ਡਾਕਟਰ ਡਾਕਟਰ ਵਿਸ਼ੇ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸੋ ਇਨ ਨਰੇਨ ਆਟਾ ਚੱਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਟ ਸੰਨ ਆਫ ਪੁਲਿਸ ਫੋਨ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਹਾਨੂੰ ਤੇ ਉਹ ਕੀ ਚੀਜ਼ਾਂ ਪਰ ਮਾਪਰਾਮਤ ਕੀਤੀਆਂ ਜਾਂ ਤੁਹਾਨੂੰ ਕੁਝ ਸਾਡੇ ਕੋਲ ਕੁਝ ਐਟਮਾ ਐਕਸਪਾਇਰੀ ਐਟਮਾ ਮਿਲਿਆ ਨਹੀਂ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ ਉਨ ਕੀ ਕਾਰਵਾਈ ਕੀ ਕਰੋਗੇ ਨਾ ਇਹ ਸਿੰਪਲਿੰਗ ਤਾਂ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਸਰ ਮੇਰੇ ਨਾਲ ਵਿੱਕੀ ਗੱਲ ਹੋ ਤਾ ਕੀ ਮਾਮਲਾ ਹੋਇਆ ਔਰ ਇਹ ਜੜਾ ਤੁਸੀਂ ਕਿੱਥੇ ਹੋਏ ਹੋਰੇ ਅਸੀਂ ਇਥੋਂ ਕੋਈ ਸਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ ਕਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ 2 ਨੰਬਰ ਦੂਜੇ ਦੇ ਬੈਕ ਸਾਈਡ ਤੇ ਕੁਝ ਚਾਕਲੇਟ ਦਾ ਪੈਕ ਆਂਦਾ ਹੈ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣੇ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਲ ਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੁਧਿਆਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਆਇਆ ਪਾ ਕੋਲ ਕੇ ਦੇਖੀਂ ਕੀ ਆ ਉਹਦੇ ਚ ਉਹਦੇ ਚ ਚਾਕਲੇਟ ਵਗੈਰਾ ਉਹਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ ਚ ਨਾਲ ਹੀ ਕਿਸੇ ਮੈਡੀਕਲ ਦੇ ਅੱਗੇ ਜੋ ਜੋ ਸਮੇਂ ਬੀਤ ਗਿਆ ਰਾਤੀ ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ ਚੋਂ ਤੇ ਲੈਟਿੰਗ ਰਾਏ ਕਿੰਨੇ ਸਾਲ ਦੇ ਬੱਚੇ ਸੀ ਉਹ ਇੱਕ 1.5 ਸਾਲ ਦੀ ਕੁੜੀ ਹੈ ਇੱਕ 22 ਸਾਲ ਦੀ ਕੁੜੀ ਹੈ ਜੀ ਬੜਾ ਕਿਤੇ ਦੋਨਾਂ ਦੇ ਮੂੰਹ ਚੋਂ ਨਹੀਂ ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੀ ਤबीयत ਜ਼ਿਆਦਾ ਖਰਾਬ ਹੋ ਗਈ ਸਿਸਟਮ ਤੇ ਨਾਲ ਹੀ ਸਾਡੇ ਕੁੜੀ ਕੋਲ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਿਹੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਉਹਨਾਂ ਦੇ ਮੂੰਹ 'ਚੇ ਪੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵਾਲੇ ਉੱਗੇ ਆ ਤੇ ਅਸੀਂ ਚ ਐਕਸਪਾਇਰੀਟਾ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਡੀ ਐਮ ਸੀ ਹਸਪੀਟਲ ਸਰਕਾਰੀ ਚ ਤੁਹਾਡੇ ਕੋਲ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਹੈ ਸਾਡੇ ਕੋਲ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹ ਇਨਾਂ ਦੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ ਸੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਐਜਾ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ 250 ਆਈਟਮ ਐਜੇ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀ ਪਈਆਂ ਬੱਚੇ ਦੁੱਧ ਦੇ ਪੈਕੇਟ ਜਿਹੜੀ ਹੁਣ ਵੀ ਐਕਸਪਾਇਰੀ ਪਈ ਉਹਦੀ ਐਕਸਪਾਇਰੀ ਪਈਆਂ ਫ੍ਰਿਜ 'ਚ ਅਸੀਂ ਰੀਅਲ ਜੂਸ ਕੱਢੇ ਆ ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀਆਂ ਬਿਕਾ ਜੀ ਕੰਪਨੀ ਦੇ ਪੁੱਛੀਏ ਕੱਢੇ ਆ ਮਤਲਬ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਣ ਦਾ ਇਹਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ ਇਹ ਆਪਣੀ ਸੇ ਸਾਡੀ ਸਿਹਤ ਨਾਲ ਇਹਨਾਂ ਕਲ ਜਾ ਨਾਲ ਹੀ ਦਸ ਦੁਕਾਨਾਂ ਛੱਡ ਗਈ ਹੈ ਇੱਕ ਕੇਸ ਗੱਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋ ਗਿਆ ਸਾਡੀ ਸੇਧ ਦਾ ਕੋਈ ਨਾ ਨੂੰ ਓਨੀ ਟੈਂਸ਼ਨ ਨਹੀਂ ਹੈ ਕਿਉਂਕਿ ਸਾਰੇ ਸਾਡੇ ਦੁਕਾਨ ਖੁੱਲ੍ਹੀ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਇਸੇ ਦਾ ਵਿਸ਼ਵਾਸ ਤੋਂ ਕੰਮ ਮਰਜੀਵਰ ਮਾਮਲਾ ਇਸ ਤਰ੍ਹਾਂ ਸਾਹਮਣੇ ਇਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰੀ ਹੋਇਆ ਜੀ ਅੱਛਾ ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਹੋਰ ਬੱਚੇ ਦੀ ਪੋਜੀਸ਼ਨ ਕੀ ਹੈ ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਹੈ ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਹੈ ਅੱਛਾ ਇਹ ਰਿਪੋਰਟਾਂ ਦੀ 2 ਦਿਨ ਬਾਅਦ ਆਣੀ ਤੇ ਉਦੀ ਰਿਪੋਰਟਾ ਸਾਡੇ ਨੂੰ ਸੋਮਵਾਰੀ ਜਾਂ ਸੰਡੇ ਨੂੰ ਮਿਲਣੀ ਹੈ। ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟਾ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ। ਕੀ ਮੰਗ ਕਰਦੇ ਹਾਂ? ਅਸੀਂ ਤਾਂ ਮੰਗ ਕਰਦੇ ਹਾਂ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ। ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲੇ ਆ। ਇਹ ਬੰਦਾ ਲਾਪਰਵਾਹੀ ਕਰ ਰਿਹਾ। ਜ਼ਿਲ੍ਹਾ ਵਿਭਾਗੀ ਟੀਮ ਆ ਜੇ ਉਹ ਤੇ ਮੌਜੂਦ ਹਾਂ। ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈਗੀ ਹੈ ਵੀ ਹਰ 20 ਦਿਨ ਬਾਅਦ 15 ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ। ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਨ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸਿਹਤ ਦੇ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਚੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅਚਾ ਉਹਦੇ ਦਾ ਵੀ ਡਬਲ ਲੈਵਲ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਹੈ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਹੈ ਜੋ ਕਾਰਵਾਈ ਇਹਨਾਂ ਦੀ ਅਸੀਂ ਜਾਨ ਨੇ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂਰਾ ਸਹਿ Thank you.